INDIAN MOTIVATION channel ਦੇਖ ਰਹੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਸੋ ਫਾਈਨਲੀ ਤੁਹਾਨੂੰ ਅੱਜ ਫਿਰ ਦਿਖਾਵਾਂਗੇ ਕਿ ਗੰਨੇ ਦੇ ਰਸ ਤੋਂ ਦੇਸੀ ਗੁੜ ਕਿਵੇਂ ਤਿਆਰ ਹੁੰਦਾ ਹੈ। ਸੋ ਇਸ ਤਰ੍ਹਾਂ ਹੁਣ ਵੀਰ ਜੀ ਇਹ ਗੰਨੇ ਦਾ ਰਸ ਨਿਕਾਲ ਲਿਆ ਜਾਵੇਗਾ, ਇਸ ਨੂੰ ਵੀ ਬਾਲਟੀਆਂ ਦੇ ਵਿੱਚ ਭਰ ਲਿਆ ਜਾਏਗਾ। ਤੇ ਇਸ ਤਰ੍ਹਾਂ ਗੰਨੇ ਲਗਾ ਲਗਾ ਕੇ ਤੇ ਚਾਰ ਬਾਲਟੀਆਂ ਕਰਕੇ ਤੇ ਫਿਰ ਉਸ ਤੋਂ ਬਾਅਦ ਇਹ ਕੜਾਹੇ 'ਚ ਪਾ ਲਿਆ ਜਾਏਗਾ ਇਸ ਤਰ੍ਹਾਂ। ਸੋ ਕੜਾਹੇ ਦੇ ਵਿੱਚ ਪਾ ਕੇ ਇਸ ਨੂੰ ਉਬਾਲਿਆ ਜਾਵੇਗਾ। ਲਗਭਗ 1 ਘੰਟੇ ਦੀ ਪ੍ਰੋਸੈਸ ਹੈ ਵੀਰ ਜੀ, 1 ਘੰਟਾ ਉਬਾਲਣਾ ਪਵੇਗਾ ਗੁੜ ਨੂੰ ਚੰਗੀ ਤਰ੍ਹਾਂ। ਇਸ ਤਰ੍ਹਾਂ ਇਹ ਰੋਹ ਨੂੰ ਉਬਾਲਾ ਦਵਾ ਦਵਾ ਕੇ ਇਸ ਦੇ ਉੱਤੇ ਮੈਲ ਆਈ ਜਾਵੇਗੀ ਅਤੇ ਇਸ ਨੂੰ ਇਕੱਠੇ ਕਰੀ ਜਾਵਾਂਗੇ। ਇਹ ਦੇਖੋ ਵੀਰ ਜੀ, ਇਹ ਛਾਨੇ ਦੇ ਵਿੱਚ ਇਹ ਮੈਲ ਪਈ ਹੈ। ਸੋ ਇਸ ਨੂੰ ਇਸੇ ਤਰ੍ਹਾਂ ਉਬਾਲ ਉਬਾਲ ਕੇ ਇੱਕ ਮੈਲ ਇਕੱਠੀ ਹੋਈ ਜਾਵੇਗੀ ਇਹ ਸਾਈਡ ਸਾਈਡ 'ਤੇ। ਅਤੇ ਜਦੋਂ ਇਹਦੀ ਮੈਲ ਹੋਰ ਚੰਗੀ ਤਰ੍ਹਾਂ ਲਾਹੁਣੀ ਤਾਂ ਦੇਖੋ ਇਸ ਦੇ ਵਿੱਚ ਆ ਮਿੱਠਾ ਸੋਡਾ ਲਗਾਵਾਂਗੇ। ਥੋੜ੍ਹਾ ਜਿਹਾ ਮਿੱਠਾ ਸੋਡਾ ਐਂ ਲਗਾਉਂਦਿਆਂ ਸਾਰ ਹੀ। ਸੋ ਦੇਖੋ ਇਹ ਵੀਰ ਜੀ ਕਿਵੇਂ ਮੈਲ, ਬਹੁਤ ਸਾਰੀ ਮੈਲ ਇਕੱਠੀ ਹੋ ਚੁੱਕੀ ਹੈ। ਸੋ ਇਸ ਨੂੰ ਫਿਰ ਚੱਕ ਲਿਆ ਜਾਊਗਾ, ਚੱਕ ਕੇ ਇਸੇ ਤਰ੍ਹਾਂ ਹੀ ਇਹ ਛਾਨੇ ਦੇ ਵਿੱਚ ਪਾ ਲਿਆ ਜਾਵੇਗਾ। ਸੋ ਇਹ ਸਾਰੀ ਮੈਲ ਉਤਾਰ ਉਤਾਰ ਕੇ, ਸੋ ਜਿੰਨੀ ਹੀ ਮੈਲ ਉਤਾਰੀ ਜਾਵੇਗੀ ਉਨਾ ਹੀ ਜਿਹੜਾ ਗੁੜ ਦਾ ਰੰਗ ਹੈ ਉਹ ਸਾਫ਼ ਬਣੇਗਾ। ਸੋ ਵੀਰ ਜੀ ਫਾਈਨਲੀ ਹੁਣ ਦੇਖੋ ਮੈਲ ਉਤਾਰਨ ਤੋਂ ਬਾਅਦ ਇਹ ਗੁੜ ਜਿਹੜਾ ਹੈ ਥੋੜ੍ਹਾ ਜਿਹਾ ਸੰਘਣਾ ਹੋ ਚੁੱਕਾ ਹੈ। ਇਸ ਦਾ ਜਿਹੜਾ ਪਾਣੀ ਹੈ ਵਿੱਚ ਇਹ ਸਭ ਸੁਕਾ ਲਿਆ ਜਾਏਗਾ। ਇਸ ਨੂੰ 1 ਘੰਟੇ ਤੱਕ ਘੱਟ ਤੋਂ ਘੱਟ ਉਬਾਲਿਆ ਜਾਏਗਾ ਅਤੇ ਜੋ ਇਹ ਪਾਣੀ ਹੈ ਜੇ ਚੰਗੀ ਤਰ੍ਹਾਂ ਸੁੱਕ ਜਾਵੇਗਾ, ਇਸ ਦੀ ਨਿਸ਼ਾਨੀ ਇਹੀ ਹੋਵੇਗੀ ਕਿ ਜਿਹੜਾ ਇਹ ਗੁੜ ਹੈ ਇਹ ਬੁਲਬੁਲੇ ਛੱਡੇਗਾ ਹਵਾ ਦੇ। ਸੋ ਦੇਖੋ ਇਸ ਦੀ ਜੋ ਵੀ ਥੋੜ੍ਹੀ ਥੋੜ੍ਹੀ ਮੈਲ ਇਹਦੇ ਇਕੱਠੀ ਹੁੰਦੀ ਰਹਿੰਦੀ ਹੈ ਸਾਈਡ 'ਤੇ, ਉਹ ਇਸੇ ਆਸਾਨੀ ਦੇ ਨਾਲ ਉਤਾਰ ਲਈ ਜਾਂਦੀ ਹੈ। ਵਾਰ ਵਾਰ ਜਿੰਨੀ ਵੀ ਸਫਾਈ ਕਰੀ ਜਾਵਾਂਗੇ ਸੋ ਗੁੜ ਦਾ ਰੰਗ ਜਿਹੜਾ ਹੈ ਉਨਾ ਹੀ ਸਾਫ਼ ਬਣੇਗਾ। ਸੋ ਹੁਣ ਵੀਰ ਜੀ ਗੁੜ ਜਿਹੜਾ ਹੈ ਉਹ ਅੱਗੇ ਨਾਲੋਂ ਵੀ ਸੰਘਣਾ ਹੋ ਚੁੱਕਾ ਹੈ ਅਤੇ ਇਸ ਨੂੰ ਉਨੀ ਦੇਰ ਤੱਕ ਉਬਾਲਦੇ ਜਾਵਾਂਗੇ, ਥੱਲੇ ਅੱਗ ਦਿੰਦੇ ਜਾਵਾਂਗੇ, ਇਸ 'ਤੇ ਅੱਗ ਬਾਲੀ ਜਾਵਾਂਗੇ ਜਿੰਨਾ ਚਿਰ ਇਹ ਗੁੜ ਹੈ ਬੁਲਬੁਲੇ ਨਾ ਛੱਡਣ ਲੱਗ ਜਾਵੇ। ਸੋ ਇਸ ਨੂੰ ਵੀਰ ਜੀ ਹੋਰ ਸੇਕ ਦੇ ਕੇ ਉਬਾਲਿਆ ਜਾਵੇਗਾ।
ਸੋ ਇਸ ਦੀ ਨਾਲ ਨਾਲ ਹੀ ਇਸ ਤਰ੍ਹਾਂ ਥੋੜ੍ਹੀ ਥੋੜ੍ਹੀ ਕਰਕੇ ਮੈਲ ਉਤਾਰੀ ਜਾਂਦੀ ਹੈ। ਅਤੇ ਹੁਣ ਵੀਰ ਜੀ ਆਹ ਦੇਖੋ, ਹੁਣ ਜਿਹੜਾ ਗੁੜ ਹੈ ਇਹ ਬੁਲਬੁਲੇ ਛੱਡਣ ਲੱਗ ਪਿਆ, ਇਹ ਦੇਖੋ। ਅਤੇ ਇਹ ਨਿਸ਼ਾਨੀ ਹੈ ਕਿ ਜਿਹੜਾ ਗੁੜ ਹੈ ਉਹ ਬਣਨ ਦੀ ਲਾਸਟ ਪ੍ਰੋਸੈਸ 'ਤੇ ਪਹੁੰਚ ਚੁੱਕਾ ਹੈ, ਕਿ ਹੁਣ ਇਹ ਗੁੜ ਸੰਘਣਾ ਹੁੰਦਾ ਜਾਵੇਗਾ ਅਤੇ ਜਿਹੜਾ ਇਹ ਉਬਾਲ ਆ ਰਿਹਾ ਹੈ ਇਹ ਘਟਦਾ ਜਾਵੇਗਾ ਹੌਲੀ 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 ਹੌਲੀ। ਇਹ ਸੰਘਣਾ ਹੋ ਕੇ ਥੱਲੇ ਨੂੰ ਉਬਾਲ ਘੱਟ ਕੇ ਥੱਲੇ ਚਲੇ ਜਾਵੇਗਾ, ਗੁੜ ਜਿਹੜਾ ਹੈ ਥੱਲੇ ਚਲੇ ਜਾਵੇਗਾ। ਸੋ ਇਹ ਦੇਖੋ ਹੁਣ ਵੀਰ ਜੀ, ਇਹ ਜਿਹੜਾ ਉਬਾਲ ਜ਼ਿਆਦਾ ਆ ਰਿਹਾ ਸੀ, ਉਹ ਦੇਖੋ ਕੜਾਹੇ ਦੇ ਸਾਈਡ 'ਤੇ ਜਿਹੜਾ ਹੈ ਉਹ ਨਿਸ਼ਾਨੀ ਲੱਗੀ ਹੋਈ ਹੈ, ਇੱਥੋਂ ਤੱਕ ਉਬਾਲ ਸੀ ਅਤੇ ਉਹ ਘੱਟ ਕੇ ਹੁਣ ਥੱਲੇ ਜਾ ਚੁੱਕਾ ਹੈ ਅਤੇ ਹੁਣ ਕਾਫੀ ਬੁਲਬੁਲੇ ਵੀ ਛੱਡ ਰਿਹਾ ਹੈ। ਅਤੇ ਹੁਣ ਦੇਖੋ ਇਹ ਗੁੜ ਨਾ ਥੱਲੇ ਲੱਗੇ ਇਸ ਲਈ ਆ ਲੱਕੜ ਦਾ ਜਿਹੜਾ ਇਹਨੂੰ ਘਾਵਾਂ ਕਹਿੰਦੇ ਆ, ਅਤੇ ਇਹ ਲਗਾਤਾਰ ਗੁੜ ਦੇ ਵਿੱਚ ਘੁਮਾਇਆ ਜਾਵੇਗਾ। ਇਸ ਨੂੰ ਘੱਟ ਤੋਂ ਘੱਟ 15-20 ਮਿੰਟ ਦੇ ਆਸ-ਪਾਸ ਇਸੇ ਤਰ੍ਹਾਂ ਹੀ ਥੋੜ੍ਹਾ ਥੋੜ੍ਹਾ ਨਾਲ ਸੇਕ ਦਿੱਤਾ ਜਾਵੇਗਾ ਥੱਲੇ, ਅਤੇ ਇਸੇ ਤਰ੍ਹਾਂ ਹੀ ਘੁਮਾ ਘੁਮਾ ਕੇ ਇਹਨੂੰ ਅਤੇ ਗੁੜ ਜਿਹੜਾ ਇਹ ਹੋਰ ਸੰਘਣਾ ਕੀਤਾ ਜਾਵੇਗਾ ਤਾਂ ਕਿ ਇਹ ਚੰਗੀ ਤਰ੍ਹਾਂ ਗੰਢ ਦੇ ਵਿੱਚ ਜੰਮ ਜਾਵੇ ਅਤੇ ਇਸ ਨੂੰ ਜਿਹੜੀ ਵੀ ਸ਼ੇਪ ਦੇਣੀ ਹੈ ਅਤੇ ਉਹ ਸ਼ੇਪ ਦਿੱਤੀ ਜਾ ਸਕੇ। ਸੋ ਲਾਸਟ 'ਤੇ ਵੀਰ ਜੀ ਗੁੜ ਬਣ ਕੇ ਰੈਡੀ ਹੈ, ਗੰਢ ਦੇ ਵਿੱਚ ਪਾ ਦਿੱਤਾ ਅਤੇ ਹੁਣ ਇਸ ਦੀ ਸ਼ੇਪ ਦਿੱਤੀ ਜਾਵੇਗੀ। ਸੋ ਬੇਨਤੀ ਹੈ ਵੀ ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਸਾਰੇ ਵੀਰਾਂ ਦਾ ਧੰਨਵਾਦ।